ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹੈ ਚੰਡੀਗੜ੍ਹ ਦੇ ਸੈਕਟਰ ਛੱਤੀ ਤੇ ਸੈਂਤੀ ਦੀਆਂ ਲਾਈਟ ਪੁਆਇੰਟ ਦੀਆਂ, ਜਿੱਥੇ ਨੇੜੇ ਸ਼ਨੀਵਾਰ ਰਾਤ ਇੱਕ ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਤਾਂ ਦੱਸ ਦਈਏ ਕਿ ਅਚਾਨਕ ਜ਼ਮੀਨ ਹੇਠੋਂ ਲੰਘ ਰਹੀ ਐਲਪੀਜੀ ਗੈਸ ਪਾਈਪਲਾਈਨ ਦੇ ਨਾਲ ਜੋ ਅਚਾਨਕ ਅੱਗ ਲੱਗ ਗਈ ਹੈ। ਤਾਂ ਤੁਹਾਨੂੰ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਜੋ ਅੱਗ ਲੱਗੀ ਹੋਈ ਹੈ ਤੇ ਕੁਝ ਹੀ ਸਮੇਂ ਦੇ ਬਾਅਦ ਇਸ ਅੱਗ ਨੇ ਭਿਆਨਕ ਰੂਪ ਵੀ ਲੈ ਲਿਆ। ਅੱਗ ਲੱਗਣ ਦੀ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਭਿਆਨਕ ਦਹਿਸ਼ਤ ਦਾ ਮਾਹੌਲ ਬਣ ਗਿਆ ਤੇ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਕਈ ਗੱਡੀਆਂ ਨੇ ਤੁਰੰਤ ਅੱਗ ਦੇ ਉੱਤੇ ਕਾਬੂ ਵੀ ਪਾਉਣ ਦੇ ਵਿੱਚ ਕੋਸ਼ਿਸ਼ਾਂ ਨੂੰ ਸ਼ੁਰੂ ਕਰ ਦਿੱਤਾ, ਜਦਕਿ ਸੈਕਟਰ ਛੱਤੀ ਥਾਣੇ ਦੀ ਪੁਲਿਸ ਵੀ ਮੌਕੇ ਤੇ ਹੀ ਪਹੁੰਚੀ ਤੇ ਪਹੁੰਚ ਕੇ ਆਵਾਜਾਈ ਨੂੰ ਰੋਕ ਦਿੱਤਾ ਗਿਆ ਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਵੱਲ ਭੇਜਿਆ ਗਿਆ। ਤੇ ਮੌਕੇ ਤੇ ਹੀ ਐਂਬੂਲੈਂਸ, ਫਾਇਰ ਬ੍ਰਿਗੇਡ ਦੇ ਕਰਮਚਾਰੀ, ਥਾਣਾ ਇੰਚਾਰਜ ਤੇ ਹੋਰ ਪ੍ਰਸ਼ਾਸਨਿਕ ਟੀਮਾਂ ਵੀ ਮੁਹੱਈਆ ਕਰਵਾਈਆਂ ਗਈਆਂ। ਹਾਲਾਂਕਿ ਕਿਸੇ ਜਾਨੀ ਨੁਕਸਾਨ ਦੀ ਜ- ਜਾਣਕਾਰੀ ਨਹੀਂ ਮਿਲੀ ਹੈ, ਪਰ ਅੱਗ ਦੀ ਭਿਆਨਕਤਾ ਦੇ ਮੱਦੇਨਜ਼ਰ ਹਾਲਤ ਜੋ ਹੈ ਕਾਫੀ ਗੰਭੀਰ ਸਨ। ਤੇ ਇਲਾਕੇ ਵਾਸੀਆਂ ਮੁਤਾਬਿਕ ਅੱਗ ਲੱਗਣ ਤੋਂ ਪਹਿਲਾਂ ਗੈਸ ਦੀ ਬਦਬੂ ਵੀ ਆਉਣ ਲੱਗ ਪਈ ਸੀ, ਫਿਰ ਥੋੜੀ ਦੇਰ ਬਾਅਦ ਜੋ ਹੈ ਅੱਗ ਦੀਆਂ ਲਪਟਾਂ ਉੱਠ ਗਈਆਂ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਕਿਸੇ ਵੀ ਅਫਵਾਹ ਤੇ ਧਿਆਨ ਨਾ ਦੇਣ ਤੇ ਸੁਰੱਖਿਅਤ ਥਾਵਾਂ ਤੇ ਰਹਿਣ। ਤਾਂ ਦੱਸ ਦਈਏ ਕਿ ਮੌਕੇ ਤੇ ਵਿਸ਼ੇਸ਼ ਵਿਗਿਆਨ ਦੀ ਟੀਮ ਵੀ ਬੁਲਾਈ ਗਈ ਹੈ, ਜੋ ਲੀਕੇਜ ਦੇ ਕਾਰਨਾਂ ਦੀ ਜਾਂਚ ਕਰ ਰਹੀ ਹੈ। ਤੇ ਹਾਦਸੇ ਤੋਂ ਬਾਅਦ ਹੁਣ ਸੂਬਾ ਪ੍ਰਸ਼ਾਸਨ ਪੂਰੇ ਇਲਾਕੇ ਦੀ ਗੈਸ ਪਾਈਪਲਾਈਨਾਂ ਦੀ ਜਾਂਚ ਕਰਵਾਉਣ ਦੀ ਤਿਆਰੀ ਵਿੱਚ ਜੁਟ ਗਿਆ ਹੈ।